ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀ, ਸਾਹਿਬ ਜੀਆਂ ਨੇ ਰਹਿਮਤ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਬੇਅੰਤ ਸੰਗਤਾਂ ਸਤਿਗੁਰਾਂ ਦੇ ਦਰ ਕਰਦੀਆਂ ਹਾਜ਼ਰੀਆਂ ਭਰ ਰਹੀਆਂ ਏ। ਸੋ ਆਓ ਹੁਣ Ladiwar Jiwan Katha ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਕਿ ਪਿਛਲੇ ਕਈ ਰੋਜ਼ ਤੋਂ ਆਪ ਜੀ ਸਰਵਣ ਕਰਦੇ ਆ ਰਹੇ ਹੋ, ਰਲ ਮਿਲ ਕੇ ਕੁਝ ਸਮਾਂ ਹਾਜ਼ਰੀਆਂ ਭਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ੀ ਹੋਈ ਫਤਿਹ ਗਜਾਉਣਾ ਕਰੋ ਜੀ। ਆਪੋ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਆ ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਜੀਵਨ ਬਿਰਤਾਂਤ ਦੇ ਵਿੱਚੋਂ ਕੱਲ ਰੋਜ਼ ਆਪ ਜੀਆਂ ਨੇ ਪ੍ਰਸੰਗ ਸਰਵਣ ਕੀਤਾ ਸੀ।
ਕਿ ਤਲਵੰਡੀਓਂ ਭਾਈ ਮਰਦਾਨਾ ਜੀਆਂ ਨੂੰ ਭੇਜਣਾ ਕਰਦੇ ਐ ਪਿਤਾ ਮਹਿਤਾ ਕਲਿਆਣ ਦਾਸ ਜੀ। ਫਿਰ ਆ ਕਰਕੇ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀਆਂ ਨਾਲ ਵਿਚਾਰਾਂ ਹੁੰਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਬਚਨ ਕਰਦੇ ਐ ਭਾਈ ਮਰਦਾਨਾ ਜੀਆਂ ਨੂੰ ਕਿ ਤੈਨੂੰ ਜਿਹੜਾ ਗੁਣ ਬਖਸ਼ਿਆ ਸੀ ਉਹ ਕਿੱਥੇ ਐ, ਉਹ ਤੈਨੂੰ ਯਾਦ ਐ? ਫਿਰ ਕਿਸ ਤਰੀਕੇ ਨਾਲ ਇੱਕ ਵਿਅਕਤੀ ਨੂੰ ਰਬਾਬ ਵਜਾਉਣ ਵਾਲੇ ਨੂੰ ਭਾਈ ਮਰਦਾਨਾ ਜੀ ਲੈ ਕੇ ਆਉਂਦੇ ਐ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਵਿਧ ਬਣਾਉਣੀ ਸੀ, ਦਾਤ ਬਖਸ਼ੀ ਜੋ ਕੀਰਤਨ ਦੀ। ਆਪ ਜੀਆਂ ਨੇ ਪਿੱਛੇ ਇਤਿਹਾਸ ਵਿੱਚ ਪਹਿਲਾਂ ਪ੍ਰਸੰਗ ਸਰਵਣ ਕੀਤਾ ਸੀ ਨਾ, ਜਿਹੜੇ ਰੋਜ਼ ਸੁਣਦੇ ਐ, ਜਿਹੜੇ ਰੋਜ਼ ਆਉਂਦੇ ਐ, ਉਸ ਤੋਂ ਬਾਅਦ ਜਿਹੜੇ ਰੋਜ਼ ਸੁਣਦੇ ਐ, ਉਸ ਤੋਂ ਬਾਅਦ ਜਿਹੜੇ ਰੋਜ਼ ਸਮਝਦੇ ਐ, ਜਿਹੜੇ ਨਾਲ ਨਾਲ ਚੱਲਦੇ ਐ, ਉਹਨਾਂ ਨੂੰ ਚੇਤੇ ਹੋਏਗਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਜਦੋਂ ਵਿਆਹ ਕਾਰਜ ਦੀ ਖੁਸ਼ੀ ਲੈ ਕੇ ਰਿਸ਼ਤਾ ਪੱਕਾ ਕਰਕੇ ਆਏ ਸੀ, ਭਾਈ ਮਰਦਾਨਾ ਜੀ ਗਏ ਸੀ ਨਾਲ ਪਰਮਾਨੰਦ ਜੀ ਪਿਤਾ ਕਲਿਆਣ ਦਾਸ ਮਹਿਤਾ ਜੀ, ਇਹ ਸਾਰੇ ਜਦੋਂ ਗਏ ਸੀ ਤੇ ਰਿਸ਼ਤਾ ਪੱਕਾ ਕਰਕੇ ਆਏ ਐ, ਚੇਤਾ ਤੁਹਾਨੂੰ? ਭਾਈ ਮਰਦਾਨਾ ਜੀਆਂ ਨੇ ਆ ਕਰਕੇ ਕਿਹਾ ਸੀ, ਸਤਿਗੁਰੂ ਵਧਾਈਆਂ ਹੋਵਣ, ਤੁਹਾਡਾ ਰਿਸ਼ਤਾ ਪੱਕਾ ਕਰਕੇ ਆਏ ਆ, ਵਧਾਈ ਛਕਾਓ। ਤੇ ਸਤਿਗੁਰਾਂ ਨੇ ਕਿਹਾ ਸੀ, ਲੈ ਮਰਦਾਨਿਆਂ, ਬਚਨ ਕੀਤੇ ਸੀ ਕਿ ਦੱਸ ਕੀ ਚਾਹੀਦਾ, ਮੰਗ ਲੈ ਜੋ ਚਾਹੀਦਾ। ਪਾਤਸ਼ਾਹ ਕਲਯੁਗੀ ਆ, ਦੁਨੀਆਦਾਰ ਆ, ਕਿਤੇ ਦੁਨਿਆਵੀ ਚੀਜ਼ ਨਾ ਮੰਗ ਲਵਾਂ, ਤੁਠਿਆ ਆਪਣੀ ਮਰਜ਼ੀ ਨਾਲ ਦੇ ਦੇ। ਟੂਕ ਮਾਤਰ ਵਿਚਾਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤਰਲੋਕੀ ਦਾ ਰਾਜ, ਕਹਿੰਦੇ ਨਹੀਂ, ਤੁਹਾਡੀ ਜੋ ਇੱਛਾ ਹੈ। ਫਿਰ ਸਤਿਗੁਰਾਂ ਨੇ ਕੀਰਤਨ ਦੀ ਦਾਤ ਪਾਈ ਸੀ ਭਾਈ ਮਰਦਾਨਾ ਜੀਆਂ ਦੀ ਝੋਲੀ ਵਿੱਚ, ਬੜੀ ਵੱਡੀ ਦਾਤ। ਰਹੋ ਵਿਚਾਰ। ਉਹ ਸਤਿਗੁਰਾਂ ਨੇ ਪੁੱਛਣਾ ਕੀਤਾ, ਮਰਦਾਨਿਆਂ ਚੇਤਾ ਹੀ ਤੈਨੂੰ ਕਿਹੜੀ ਦਾਤ ਬਖਸ਼ੀ ਸੀ ਕੀਰਤਨ? ਉਹ ਕਹਿੰਦੇ ਜੀ ਜਿੱਥੇ ਧਰਿਆ ਤੁਸੀਂ ਉਹ ਖਜ਼ਾਨਾ ਉੱਥੇ ਹੋਣਾ ਹੈ, ਮੈਂ ਤਾਂ ਛੇੜਿਆ ਨਹੀਂ ਕਹਿੰਦੇ। ਫਿਰ ਉਹ ਬਿਧ ਬਣਾਉਂਦੇ ਆ, ਕਹਿੰਦੇ ਜਾ ਕਿਸੇ ਰਬਾਬ ਰਬਾਬੀ ਨੂੰ ਬੁਲਾ ਕੇ ਲਿਆ, ਬੁਲਾ ਕੇ ਲਿਆਉਂਦੇ ਆ, ਵਜਾਉਂਦੇ ਆ। ਮਰਦਾਨਿਆਂ ਹੁਣ ਤੂੰ ਵਜਾ, ਮੈਨੂੰ ਤਾਂ ਜੀ ਆਉਂਦੀ ਨਹੀਂ ਕਹਿੰਦੇ, ਮੈਂ ਤਾਂ ਕਦੇ ਵਜਾਈ ਨਹੀਂ। ਤੇ ਜਦੋਂ ਵਜਾਈ ਫਿਰ ਕਹਿੰਦੇ ਸਾਰੇ ਜੰਗਲ ਦੇ ਸਾਰੇ ਜਿਹੜੇ ਉੱਥੇ ਦਰਖਤ ਸੀ ਉਹ ਵੀ ਘੁੰਮਣ ਝੁੰਮਣ ਲੱਗ ਪਏ ਸੀ, ਪਸ਼ੂ ਪੰਛੀ ਜਿੰਨੇ ਵੀ ਸੀਗੇ ਸਾਰੇ ਕਹਿੰਦੇ ਇਤਨੇ ਪ੍ਰੇਮ ਦੇ ਵਿੱਚ ਆ ਜਾਂਦੇ ਐ। ਤੇ ਉਹ ਜਿਹੜਾ ਰਬਾਬੀ ਬੁਲਾ ਕੇ ਲਿਆਂਦਾ ਉਹ ਵੀ ਸਿਫਤ ਕਰਨ ਲੱਗ ਪੈਂਦਾ ਭਾਈ ਮਰਦਾਨਾ ਜੀਆਂ ਦੀ। ਜਿਵੇਂ ਆਪਾਂ ਕਹਿੰਦੇ ਆ ਵੀ ਫੈਨ ਹੋ ਜਾਂਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਵਿਧ ਬਣਾਉਣੀ ਸੀ। ਹੁਣ ਕਹਿੰਦੇ ਰਬਾਬ ਲੈ ਕੇ ਆਉਣੀ ਹੈ ਮਰਦਾਨਿਆਂ। ਠੀਕ ਹੈ ਬਾਬਾ ਜੀ। ਉਹ ਉਹ ਜਿਹੜਾ ਆਇਆ ਸੀ ਕਹਿੰਦਾ ਮੇਰੀ ਹਾਜ਼ਰ ਹੈ। ਕਹਿੰਦੇ ਨਹੀਂ, ਤੇਰੀ ਰੋਜੀ ਹੈ, ਤੂੰ ਇਹਨੂੰ ਆਪਣੇ ਪਾਸ ਰੱਖ। ਫਿਰ ਭੇਜਣਾ ਕਰਦੇ ਆ ਬੇਬੇ ਨਾਨਕੀ ਜੀਆਂ ਪਾਸ। ਬੇਬੇ ਨਾਨਕੀ ਜੀ ਕਹਿੰਦੇ ਇੱਕ ਦੇ ਵੱਟੇ ਸੌ ਲੈ ਦੇਵਾਂਗੀ, ਪਰ ਮੇਰੀ ਇੱਕ ਸ਼ਰਤ ਹੈ, ਨਾਨਕ ਜੀਆਂ ਨੂੰ ਕਹਿ ਇੱਥੇ ਆਉਣਗੇ ਮੇਰੇ ਕੋਲ, ਮੈਨੂੰ ਮਿਲ ਕੇ ਜਾਣ। ਭਾਈ ਮਰਦਾਨਾ ਜੀ ਵਾਪਸ ਜਾਂਦੇ ਆ ਗੁਰੂ ਨਾਨਕ ਸਾਹਿਬ ਜੀਆਂ ਪਾਸ। ਕਹਿੰਦੇ ਮਾਤਾ ਜੀਆਂ ਨੇ, ਬੇਬੇ ਨਾਨਕੀ ਜੀਆਂ ਨੇ ਬਚਨ ਕੀਤਾ ਵੀ ਮੇਰੇ ਮੈਨੂੰ ਮਿਲ ਕੇ ਜਾਣ, ਮੇਰੇ ਕੋਲ ਆਉਣ, ਬੜੇ ਦਿਨ ਹੋ ਗਏ। ਆਏ ਸਤਿਗੁਰੂ ਆਪ ਆ ਕਰਕੇ ਬਚਨ ਬਿਲਾਸ ਹੋਏ, ਜਲਪਨ ਛਕਿਆ, ਬੇਨਤੀ ਕੀਤੀ। ਕਹਿੰਦੇ ਸਾਡਾ ਬਚਨ ਇਹ ਹੈ ਵੀ ਰਬਾਬ ਤਾਂ ਕੋਈ ਗੱਲ ਨਹੀਂ ਮੈਂ ਲੈ ਦਿਆਂਗੀ, ਪਰ ਮੇਰਾ ਬਚਨ ਮੰਨਣਾ ਪੈਣਾ। ਗੁਰੂ ਸਾਹਿਬ ਕਹਿੰਦੇ ਕੀ? ਕਹਿੰਦੇ ਮੇਰੇ ਕੋਲ ਰਹਿਣਾ ਪੈਣਾ ਬੇਬੇ ਨਾਨਕੀ ਜੀ ਕਹਿੰਦੇ। ਤੇ ਗੁਰੂ ਸਾਹਿਬ ਜੀਆਂ ਦਾ ਬਚਨ ਸੀ, ਤੁਸੀਂ ਪਹਿਲਾਂ ਵੀ ਸਰਵਣ ਕੀਤਾ ਹੈ ਕਿ ਬੇਬੇ ਨਾਨਕੀ ਤੇਰੇ ਤੋਂ ਕਦੇ ਦੂਰ ਹੈ ਹੀ ਨਹੀਂ ਮੈਂ, ਮੇਰੀ ਇਹ ਭੈਣੇ ਮੈਂ ਕਦੀ ਤੇਤੋਂ ਦੂਰ ਹੋਇਆ ਹੀ ਨਹੀਂ। ਤੂੰ ਇੱਕ ਇੱਕ ਵਾਰੀ ਮੈਨੂੰ ਦਿਲੋਂ ਚੇਤੇ ਕਰੀਂ, ਉਸੇ ਛਿਨ ਮਾਤਰ ਦੇ ਵਿੱਚ ਮੈਂ ਤੇਰੇ ਸਾਹਮਣੇ ਹੋ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਚਨ ਕੀਤੇ। ਹਰ ਪਲ ਕਹਿੰਦੇ ਤੇਰੇ ਕੋਲ ਆ ਅਸੀਂ, ਜਦੋਂ ਯਾਦ ਕਰੇਂਗੀ ਉਦੋਂ ਆ ਜਾਵਾਂਗੇ। ਸੱਚੇ ਪਾਤਸ਼ਾਹ ਜੀਆਂ ਦੇ ਬਚਨ ਸੁਣ ਕੇ ਬੇਬੇ ਨਾਨਕੀ ਨਿਹਾਲ ਹੋਈ। ਇਤਿਹਾਸ ਲਿਖਦਾ ਹੈ ਫਿਰ ਭਾਈ ਮਰਦਾਨਾ ਜੀ ਨੂੰ ਘੱਲਿਆ ਜਾਂਦਾ ਹੈ। ਕਹਿੰਦੇ ਜਾ ਕਿਸੇ ਰਬਾਬੀਏ ਦੇ ਪਾਸ ਰਬਾਬ ਦੇਖ ਕੇ ਆ, ਕੋਈ ਵੇਚਦਾ ਹੋਵੇ। ਸੱਤ ਰੁਪਏ ਇਤਿਹਾਸ ਲਿਖਦਾ ਬੇਬੇ ਨਾਨਕੀ ਜੀਆਂ ਤੋਂ ਲੈ ਕਰਕੇ ਭਾਈ ਮਰਦਾਨਾ ਜੀ ਜਾਂਦੇ ਐ। ਜਾ ਕਰਕੇ ਨਗਰ ਵਿੱਚ ਫੇਰਾ ਮਾਰਿਆ, ਪਰ ਕੋਈ ਵੀ ਜਿਹੜਾ ਹੈ ਉਹ ਰਬਾਬ ਨਹੀਂ ਦਿੰਦਾ। ਕਹਿੰਦੇ ਇਹ ਕੁਰਾਹੀਆ ਹੈ, ਕੁਰਾਹੀਏ ਦਾ ਸਾਥੀ ਹੈ। ਕਹਿੰਦੇ ਦੇਖੋ, ਇਹ ਕਹਿੰਦੇ ਉਹ ਉਸੇ ਨਾਨਕ ਦਾ ਸਾਥੀ ਹੈ ਜਿਹੜਾ ਕਦੇ ਮਸੀਤ ਮਸੀਤੇ ਵੜ ਜਾਂਦਾ ਹੈ, ਕਦੇ ਮਸਾਣਾ ਦੇ ਵਿੱਚ, ਮੜੀਆਂ ਦੇ ਵਿੱਚ ਵੜ ਜਾਂਦਾ ਹੈ ਜਾ ਕੇ, ਕਦੇ ਕਿਤੇ ਕਦੇ ਕਦੇ ਫਿਰਦਾ ਰਹਿੰਦਾ। ਕਹਿੰਦੇ ਇਹਨਾਂ ਦਾ ਕੋਈ ਟਿਕਾਣਾ ਨਹੀਂ ਦੁਨੀਆ। ਐਦਾਂ ਦੇ ਬਚਨ ਕਰਦੇ ਆ ਲੋਕ। ਭਾਈ ਮਰਦਾਨਾ ਜੀ ਇੱਕ ਘਰ ਗਏ, ਦੂਜੇ ਕੋਲ ਗਏ, ਤੀਜੇ ਕੋਲ ਗਏ, ਰਬਾਬੀਆਂ ਦੇ ਪਾਸ, ਪਰ ਕਿਸੇ ਨੇ ਨਾ ਦਿੱਤੀ। ਬਿਧ ਸਤਿਗੁਰਾਂ ਨੇ ਬਣਾਉਣੀ ਸੀ।
ਵਾਪਸ ਆ ਗਏ, ਕਹਿੰਦੇ ਸਤਿਗੁਰੂ ਲੋਕੀ ਬੜੇ ਕੁਬੋਲ ਬੋਲਦੇ ਐ, ਮੇਰੇ ਤੋਂ ਸੁਣਿਆ ਨਹੀਂ ਜਾਂਦਾ। ਤੁਹਾਡੀ ਸ਼ਾਨ ਪ੍ਰਤੀ ਜਿਹੜਾ ਪ੍ਰੇਮ ਕਰਦਾ ਹੋਵੇ ਗੁਰੂ ਦੀ ਸ਼ਾਨ ਪ੍ਰਤੀ ਥੋੜਾ ਹੀ ਕੁਝ ਸੁਣ ਸਕਦਾ ਹੈ, ਉਹ ਤਾਂ ਜਾਨ ਵਾਰਨ ਤੱਕ ਜਾਂਦਾ ਹੈ। ਤੇ ਗੁਰਮੁਖੋ ਅੱਜ ਸਮਾਂ ਦੇਖੋ ਕਿਹੋ ਜਿਹਾ ਆ ਰਿਹਾ ਹੈ। ਆ ਪਿੱਛੇ ਤੁਸੀਂ ਸੁਣਿਆ ਹੋਣਾ ਉਹ ਜੰਮੂ ਦੇ ਵਿੱਚ ਕੀ ਹੋਇਆ। ਪਿੰਡ ਦੇ ਵਿੱਚ ਰਹਿੰਦਾ ਬੰਦਾ ਆ ਕਰਕੇ ਸਤਿਗੁਰਾਂ ਦੇ ਉੱਤੇ ਨਾ ਇਦਾਂ ਪੈਟਰੋਲ ਪਾ ਕਰਕੇ ਤੇ ਉਹਨੇ ਅੱਗ ਲਾ ਦਿੱਤੀ। ਸਤਿਗੁਰਾਂ ਦੇ ਕਿੰਨੇ ਸਰੂਪ ਅਗਨ ਭੇਂਟ ਹੋ ਗਏ ਉੱਥੇ। ਤੇ ਉਹ ਆਉਂਦੇ ਆ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਫੈਸਲਾ ਕਰਦੇ ਆ, ਕਹਿੰਦੇ ਅੱਜ ਤੋਂ ਬਾਅਦ ਕਹਿੰਦੇ ਕਹਿੰਦੇ ਕਰਦਿਆ ਕਰੋ ਜੋ ਤੁਹਾਡਾ ਜੀ ਕਰਦਾ, ਜਿਹੜਾ ਇਹੋ ਜਿਹਾ ਕੰਮ ਕਰਨ ਆਉਂਦਾ। ਭਾਵ ਕਹਿਣ ਦਾ ਵੀ ਸਤਿਗੁਰਾਂ ਦੇ ਸਤਿਕਾਰ ਪ੍ਰਤੀ, ਸਤਿਗੁਰਾਂ ਦੇ ਪ੍ਰੇਮ ਪ੍ਰਤੀ ਪ੍ਰਤੀ ਇੱਕ ਵਿਅਕਤੀ, ਇੱਕ ਇੱਕ ਪਿਆਰਾ ਸਿੱਖ ਹੈ ਜਿਹੜਾ ਕੋਈ ਵੀ ਘੱਲ ਨਾ ਘਾਲ ਸਕਦਾ। ਤੇ ਸਾਨੂੰ ਤਕੜੇ ਹੋ ਕੇ ਫਿਰ ਇਸ ਪਾਸੇ ਵੀ ਗੌਰ ਕਰਨੀ ਪੈਣੀ ਹੈ। ਭਾਈ ਮਰਦਾਨਾ ਜੀ ਕਹਿੰਦੇ ਮੇਰੇ ਤੋਂ ਸੁਣਿਆ ਨਹੀਂ ਜਾਂਦਾ, ਕਬੋਲ ਬੋਲਦੇ ਆ ਪਾਤਸ਼ਾਹ ਜੀ ਤੁਹਾਨੂੰ। ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆ, ਇਹ ਰਾਹ ਹੀ ਇਹੋ ਜਿਹਾ। ਉਹ ਕਿਸੇ ਨੂੰ ਜਗਾਵਣ ਜਾਈਏ ਨਾ, ਆ ਆਪਾਂ ਕਿਸੇ ਸੁੱਤੇ ਨੂੰ ਹੀ ਕਹਿ ਦੋ, ਘਰ ਦੇ ਮੈਂਬਰ ਨੂੰ ਹੀ ਕਹਿ ਦੋ, ਉੱਠ ਲੈ ਭਾਈ, ਅੰਮ੍ਰਿਤ ਵੇਲਾ ਹੋ ਗਿਆ, ਸਮਾਂ ਹੋ ਗਿਆ। ਅਗਲਾ ਕਹਿੰਦਾ ਕਈ ਵਾਰ ਤਾਂ ਇਹੋ ਜਿਹੇ ਬੋਲ ਬੋਲਦਾ ਜਿਹੜੇ ਸੁਣੇ ਨਾ ਜਾਣ ਤੇ ਕਹੇ ਨਾ ਜਾਣ, ਤੂੰ ਕੀ ਕਰਾਉਣਾ ਮੇਰੇ ਤੋਂ, ਰਹੋ ਵਿਚਾਰ। ਉਹ ਕਹਿੰਦੇ ਗੁਰੂ ਸਾਹਿਬ ਕਹਿੰਦੇ ਮਰਦਾਨਾ ਇਹ ਰਾਹ ਹੀ ਇਹੋ ਜਿਹਾ ਹੈ, ਹਲੇ ਪਤਾ ਨਹੀਂ ਕੀ ਕੁਛ ਸੁਣਨਾ ਤੇ ਸਹਿਣਾ ਪੈਣਾ, ਤਕੜਾ ਹੋ ਜਾ। ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਕਹਿੰਦੇ ਆ। ਫਿਰ ਕਹਿੰਦੇ ਚੱਲ ਕੋਈ ਨਹੀਂ, ਏਦਾਂ ਕਰ, ਜੰਗਲ ਦੇ ਵਿੱਚ ਨਾ ਦੋ ਨਦੀਆਂ ਦੇ ਵਿਚਕਾਰ ਕਹਿੰਦੇ ਇੱਕ ਪਿੰਡ ਆਉਂਦਾ ਜਿਹਦਾ ਨਾਂ ਹੈ ਅਕਬਪੁਰ। ਇਤਿਹਾਸ ਦੇ ਵਿੱਚ ਜੋ ਨਾਂ ਆਇਆ ਹੈ ਅਕਬਪੁਰ। ਕਹਿੰਦੇ ਉੱਥੇ ਜਾ, ਉੱਥੇ ਨਾ ਇੱਕ ਰਬਾਬੀ ਹੈ, ਉਹਦੇ ਪਾਸੋਂ ਰਬਾਬ ਲੈ ਕੇ ਆ, ਜੇ ਕੁਛ ਆਖੇਗਾ ਤੇ ਸਾਡਾ ਨਾਂ ਲੈ ਦਈਂ ਉਹਦੇ ਪਾਸ। ਭਾਈ ਮਰਦਾਨਾ ਜੀ ਕਹਿੰਦੇ ਸਤ ਬਚਨ। ਉਹ ਜਿਹੜੀ ਮਾਇਆ ਲਈ ਸੀ ਸੱਤ ਰੁਪਏ ਇਤਿਹਾਸ ਦੇ ਵਿੱਚ ਲਿਖੀ ਬੇਬੇ ਨਾਨਕੀ ਜੀਆਂ ਪਾਸੋਂ ਭਾਈ ਮਰਦਾਨਾ ਜੀ ਦੇ ਪਾਸ ਹੈ ਤੇ ਚੱਲ ਪੈਂਦੇ ਐ। ਤਿੰਨ ਦਿਨ ਲੱਗੇ ਸੀ ਕਹਿੰਦੇ ਜਾਂਦਿਆਂ ਨੂੰ। ਤਿੰਨਾਂ ਦਿਨਾਂ ਦੇ ਵਿੱਚ ਜਾ ਕੇ ਉਸ ਥਾਂ ਪਹੁੰਚੇ ਐ। ਉਹ ਨਗਰ ਦੇ ਵਿੱਚ ਜਾ ਕੇ ਪੁੱਛਣਾ ਕੀਤਾ, ਫਿਰੰਦਾ ਨਾਂ ਦੱਸਿਆ ਸੀ ਸਤਿਗੁਰਾਂ ਨੇ। ਕਹਿੰਦੇ ਫਿਰੰਦੇ ਨਾਂ ਦਾ ਉਹ ਰਬਾਬੀ ਹੈ, ਜਾ ਕੇ ਉਹਦੇ ਪਾਸੋਂ ਰਬਾਬ ਲੈ ਕੇ ਆ। ਲੱਭਦੇ ਫਿਰਦੇ ਆ, ਇੱਕ ਨੂੰ ਪੁੱਛਿਆ, ਦੂਜੇ ਨੂੰ ਪੁੱਛਿਆ, ਉਹ ਕਹਿੰਦੇ ਜੀ ਇੱਥੇ ਤਾਂ ਇਸ ਨਾਂ ਦਾ ਕੋਈ ਰਹਿੰਦਾ ਹੀ ਨਹੀਂ। ਕਹਿੰਦੇ ਕੋਈ ਨਹੀਂ ਦੱਸਦਾ, ਪਹਿਲਾਂ ਤਾਂ ਕੋਈ ਦੱਸਦਾ ਹੀ ਨਹੀਂ, ਜੇ ਕੋਈ ਇੱਕ ਅੱਧਾ ਦੱਸਦਾ ਉਹ ਕਹਿੰਦਾ ਇਸ ਨਾਂ ਦਾ ਤਾਂ ਕੋਈ ਹੈ ਹੀ ਨਹੀਂ।
ਦੋ ਦਿਨ ਕਹਿੰਦੇ ਉੱਥੇ ਲੱਭਦੇ ਰਹੇ, ਮਿਲਿਆ ਨਹੀਂ ਕੋਈ ਵੀ। ਹਾਰ ਕੇ ਇੱਕ ਬਾਹਰ ਆ ਕੇ ਕਹਿੰਦੇ ਇੱਕ ਦਰਖਤ ਦੇ ਨੀਚੇ ਭਾਈ ਮਰਦਾਨਾ ਜੀ ਛਾਵੇਂ ਬੈਠੇ ਐ। ਬਹਿ ਕਰਕੇ ਕਹਿੰਦੇ ਸੋਚਾਂ ਦੇ ਵਿੱਚ ਪਏ ਐ ਵੀ ਹੁਣ ਮੈਂ ਪਾਤਸ਼ਾਹ ਜੀਆਂ ਨੂੰ ਜਵਾਬ ਕੀ ਦੇਵਾਂਗਾ। ਕਹਿਣਗੇ ਮਰਦਾਨਿਆ ਤੈਨੂੰ ਭੇਜਿਆ ਸੀ ਨਗਰ ਦੇ ਵਿੱਚ ਨੂੰ, ਤੈਨੂੰ ਰਬਾਬ ਲੈ ਕੇ ਆਇਆ, ਤੈਨੂੰ ਐਡੀ ਦੂਰ ਭੇਜਿਆ, ਥਾਂ ਟਿਕਾਣਾ ਦੱਸ ਕੇ ਭੇਜਿਆ, ਤਾਂ ਵੀ ਤੂੰ ਰਬਾਬ ਨਹੀਂ ਲੈ ਕੇ ਆਇਆ। ਕੀ ਜਵਾਬ ਦੇਵਾਂ ਸਤਿਗੁਰਾਂ ਨੂੰ? ਐਨੇ ਨੂੰ ਕਹਿੰਦੇ ਪਿੱਛੋਂ ਦੀ ਆ ਕੇ ਨਾ ਕਿਸੇ ਨੇ ਮੋਢੇ ਤੇ ਹੱਥ ਰੱਖਿਆ, ਕਹਿੰਦੇ ਭਲਿਆ ਕਿਹਨੂੰ ਲੱਭਣਾ ਹੈ? ਭਾਈ ਮਰਦਾਨਾ ਜੀ ਨੇ ਭੌਂਕੇ ਜਦੋਂ ਪਿੱਛੇ ਵੇਖਿਆ, ਇੱਕ ਸਾਧੂ ਪਹਿਰਾਵੇ ਦਾ ਵਿਅਕਤੀ ਜਿਹਦੇ ਮੋਢਿਆਂ ਦੇ ਉੱਤੇ ਰਬਾਬ ਹੈ, ਤੇ ਉਹ ਭਾਈ ਮਰਦਾਨਾ ਜੀ ਦੇ ਪਿੱਛੇ ਖੜਾ। ਐਦਾਂ ਜਦੋਂ ਭਾਈ ਮਰਦਾਨਾ ਜੀ ਉੱਠ ਉੱਠੇ ਆ, ਮੁੜ ਕੇ ਵੇਖਿਆ, ਸਤ ਕਰਤਾਰ ਕੀਤਾ। ਭਾਈ ਮਰਦਾਨਾ ਜੀ ਕਹਿੰਦੇ ਆਪ ਜੀ ਕੌਣ? ਕਹਿੰਦੇ ਮੈਂ ਉਹੀ ਆ ਜਿਹਨੂੰ ਲੱਭਣਾ ਫਿਰਨਾ, ਮੇਰਾ ਨਾਂ ਫਿਰੰਦਾ ਹੈ। ਕਹਿੰਦੇ ਮੈਨੂੰ ਨਾਨਕ ਜੀਆਂ ਨੇ ਭੇਜਿਆ ਹੈ ਤੁਹਾਡੇ ਪਾਸ ਰਬਾਬ ਲੈਣ ਲਈ। ਉਹ ਫਿਰੰਦਾ ਜਿਹੜਾ ਕਹਿੰਦਾ ਹੈ, ਕਹਿੰਦਾ ਪੱਕਾ ਤੈਨੂੰ ਨਾਨਕ ਜੀਆਂ ਨੇ ਭੇਜਿਆ? ਕਹਿੰਦੇ ਜੀ ਹਾਂ। ਕਹਿੰਦੇ ਆ ਲੈ ਆ ਰਬਾਬ, ਦੇਣੀ ਤਾਂ ਨਾਨਕ ਜੀਆਂ ਨੂੰ ਹੀ ਸੀ, ਪਰ ਕਹਿੰਦਾ ਇੱਕ ਗੱਲ ਹਮੇਸ਼ਾ ਚੇਤਾ ਰੱਖੀ, ਇਹਨੂੰ ਨਾਨਕ ਜੀਆਂ ਤੋਂ ਬਿਨਾਂ ਕਦੇ ਹੋਰ ਕਿਸੇ ਸਾਹਮਣੇ ਵਜਾਵੀਂ ਨਾ। ਭਾਈ ਮਰਦਾਨਾ ਜੀ ਕਹਿੰਦੇ ਤੁਸੀਂ ਜਾਣਦੇ ਹੋ ਉਹਨਾਂ ਨੂੰ? ਕਹਿੰਦੇ ਹਾਂਜੀ। ਉਹਨਾਂ ਨੂੰ ਕੌਣ ਨਹੀਂ ਜਾਣਦਾ? ਫਿਰੰਦਾ ਕਹਿੰਦਾ। ਉਹ ਕਹਿੰਦਾ ਇਹਨੂੰ ਮੈਂ ਵਜਾ ਕੇ ਵੇਖਾਂ। ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਤੈਨੂੰ ਆਖਿਆ ਤਾਂ ਹੈ ਵੀ ਕਿਸੇ ਹੋਰ ਅੱਗੇ ਵਜਾਵਣੀ ਨਹੀਂ। ਉਹ ਕਹਿੰਦੇ ਮੈਨੂੰ ਉਹਨਾਂ ਨੇ ਭੇਜਿਆ, ਉਹਨਾਂ ਦੇ ਹੁਕਮ ਨਾਲ ਤਾਂ ਮੈਂ ਆਇਆ, ਇੱਕ ਵਾਰੀ ਵਜਾ ਕੇ ਵੇਖ ਲਵਾਂਗੇ, ਕੱਲ੍ਹ ਨਾ ਤੁਹਾਡਾ ਉਲਾਮਾ ਰਹੇਗਾ ਨਾ ਸਾਡਾ ਰਹੇਗਾ। ਇਤਿਹਾਸ ਲਿਖਿਆ ਕਹਿੰਦੇ ਇੱਥੇ ਵਜਾਉਣਾ ਕੀਤੀ ਹੈ ਰਬਾਬ, ਤੇ ਜਦੋਂ ਮਰਦਾਨਾ ਜੀਆਂ ਨੇ ਉਹਦੇ ਉਹਦੀ ਤਾਰ ਛੇੜੀ ਨਾ, ਤੇ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਪੜੋ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਗੱਜ ਕੇ ਪੜੋ ਜੀ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਭਾਈ ਮਰਦਾਨਾ ਜੀਆਂ ਨੇ ਜਦੋਂ ਇਹ ਆਵਾਜ਼ਾਂ ਸੁਣਿਆ ਨਾ ਕੰਨਾਂ ਦੇ ਨਾਲ, ਬੜੇ ਹੈਰਾਨ ਹੋਏ। ਖੜਿਆਂ ਖੜਿਆਂ ਨੇ ਉੱਥੇ ਹੀ ਸੁਰਤੀ ਦੇ ਨਾਲ ਨਮਸਕਾਰ ਕੀਤੀ ਸਤਿਗੁਰਾਂ ਨੂੰ। ਭਾਈ ਮਰਦਾਨਾ ਜੀ ਕਹਿੰਦੇ ਮੈਂ ਲੈ ਕੇ ਜਾਵਾਂ। ਉਹ ਫਿਰੰਦਾ ਜੀ ਕਹਿੰਦੇ ਮੈਂ ਵੀ ਦਰਸ਼ਨ ਕਰਨ ਨੂੰ ਜੀ ਆਇਆ ਹੈ, ਮੈਂ ਵੀ ਤੁਹਾਡੇ ਨਾਲ ਚੱਲਦਾ, ਆਪਣੇ ਹੱਥੀਂ ਨਾਲੇ ਰਬਾਬ ਦੇਵਾਂਗਾ। ਦੋਵੇਂ ਜਣੇ ਕਹਿੰਦੇ ਚੱਲ ਪੈਂਦੇ ਐ। ਹੁਣ ਇਤਿਹਾਸ ਦੇ ਵਿੱਚ ਜੋ ਬਚਨ ਆਉਂਦਾ, ਕਹਿੰਦੇ ਨੌਵੇਂ ਦਿਨ ਇਹ ਪਾਤਸ਼ਾਹ ਜੀਆਂ ਦੇ ਪਾਸ ਪਹੁੰਚੇ ਸੀ ਭਾਈ ਮਰਦਾਨਾ ਜੀ ਤੇ ਫਿਰੰਦਾ ਜੀ। ਪਹੁੰਚੇ, ਜਾ ਕੇ ਨਮਸਕਾਰ ਕੀਤੀ ਸਤਿਗੁਰਾਂ ਨੂੰ। ਆਜਾ ਮਰਦਾਨਿਆਂ, ਬੜੇ ਦਿਨ ਲਾ ਦਿੱਤੇ ਨੇ, ਬੜਾ ਸਮਾਂ ਬਿਤਾ ਦਿੱਤਾ ਹੈ। ਕਹਿੰਦਾ ਪਾਤਸ਼ਾਹ ਕੀ ਦੱਸਾਂ ਤੁਹਾਨੂੰ, ਤੁਸੀਂ ਤਾਂ ਦੱਸ ਕੇ ਭੇਜ ਦਿੱਤਾ ਸੀ, ਤਿੰਨ ਦਿਨ ਮੈਨੂੰ ਜਾਣ ਤੇ ਲੱਗ ਗਏ ਐ, ਦੋ ਦਿਨ ਦੋ ਤਿੰਨ ਦਿਨ ਮੈਂ ਉੱਥੇ ਲੱਭਦਾ ਰਿਹਾ ਪਰ ਮਿਲੇ ਕੋਈ ਨਹੀਂ। ਬਾਅਦ ਦੇ ਵਿੱਚ ਕਹਿੰਦੇ ਜਦੋਂ ਇਹ ਹੋ ਗਿਆ ਸੀ ਵੀ ਹੁਣ ਵਾਪਸ ਚੱਲਦੇ ਆ, ਕਹਿੰਦੇ ਫਿਰ ਇਹ ਮਿਲੇ ਐ ਮੈਨੂੰ। ਆਹ ਨੇ ਕਹਿੰਦੇ ਉਹ ਜਿਨ੍ਹਾਂ ਦਾ ਤੁਸੀਂ ਨਾਂ ਦੱਸਿਆ ਸੀ। ਹੁਣ ਗੁਰੂ ਨਾਨਕ ਸਾਹਿਬ ਪੁੱਛਣਾ ਕਰਦੇ ਆ, ਕਹਿੰਦੇ ਕਿਵੇਂ ਰਿਹਾ ਪੈਂਡਾ? ਕਹਿੰਦੇ ਜੀ ਵਧੀਆ ਸੀ, ਆਪ ਜੀ ਦਾ ਨਾਮ ਜਪਦੇ ਜਪਦੇ ਆ ਗਏ ਆ। ਕਹਿੰਦੇ ਸਾਰੇ ਰਸਤੇ ਕਹਿੰਦੇ ਤੁਹਾਡੀਆਂ ਗੱਲਾਂ ਕਰਦੇ ਆਏ ਆ ਇਹ ਫਿਰੰਦਾ ਜੀ। ਸਤਿਗੁਰੂ ਮੁਸਕਰਾ ਰਹੇ ਆ, ਕਹਿੰਦੇ ਅੱਛਾ। ਇੱਥੇ ਫਿਰ ਇਤਿਹਾਸ ਲਿਖਦਾ, ਕਹਿੰਦੇ ਬਚਨ ਹੁੰਦੇ ਐ ਭਾਈ ਫਿਰੰਦਾ ਜੀ ਤੇ ਗੁਰੂ ਨਾਨਕ ਸਾਹਿਬ ਜੀਆਂ ਦੇ, ਭਾਈ ਮਰਦਾਨਾ ਜੀ ਸੁਣ ਰਹੇ ਐ। ਬਚਨ ਬਿਲਾਸ ਸੁਣ ਕੇ ਬੜਾ ਮਨ ਪ੍ਰਫੁੱਲਤ ਹੋਇਆ, ਬੜੇ ਪ੍ਰਸੰਨ ਹੋਏ। ਐਦਾਂ ਲੱਗਦਾ ਸੀ ਜਿਵੇਂ ਪਹਿਲਾਂ ਦੀ ਕੋਈ ਸਾਂਝ ਹੋਵੇ। ਤੇ ਹੁਣ ਸਤਿਗੁਰਾਂ ਨੂੰ ਨਮਸਕਾਰ ਕਰਕੇ ਉਹ ਫਿਰੰਦਾ ਜੀ ਰਬਾਬ ਨੇ ਜਿਹੜੀ ਸੌਂਪ ਕਰਕੇ ਨਾ ਕਹਿੰਦੇ ਐਦਾਂ ਅੱਗੇ ਰੱਖ ਕੇ ਮੱਥਾ ਟੇਕਿਆ। ਕਹਿੰਦੇ ਆ ਲਓ ਜੀ ਤੁਹਾਡੀ ਅਮਾਨਤ। ਭਾਈ ਮਰਦਾਨਾ ਜੀ ਐਦਾਂ ਬੋਝੇ ਚੋਂ ਕੱਢ ਕੇ ਉਹ ਪੈਸੇ ਲੱਗੇ ਸੀ ਦੇਣ। ਫਿਰੰਦਾ ਜੀ ਨੇ ਮੁਸਕਰਾ ਕੇ ਕਿਹਾ, ਕਹਿੰਦੇ ਨਹੀਂ ਭਾਈ, ਜਿਹੜੀ ਇਹਨਾਂ ਨੇ ਭੇਟਾ, ਜਿਹੜੀ ਇਸ ਰਬਾਬ ਦਾ ਮੁੱਲ ਹੈ ਉਹ ਕੋਈ ਪਾ ਨਹੀਂ ਸਕਦਾ। ਇਹ ਨਾਨਕ ਦਾ ਨਾਮ ਜਪਦੀ ਹੈ ਤੇ ਨਾਨਕ ਦੇ ਨਾਮ ਦਾ ਕੋਈ ਮੁੱਲ ਥੋੜਾ ਹੀ ਹੁੰਦਾ। ਫਿਰੰਦਾ ਜੀ ਦਾ ਜਵਾਬ ਸੀ।
ਨਮਸਕਾਰ ਕਰਕੇ ਸਤਿਗੁਰਾਂ ਨੂੰ ਉੱਥੋਂ ਚੱਲ ਪੈਂਦੇ ਐ। ਭਾਈ ਮਰਦਾਨਾ ਜੀ ਕਹਿੰਦੇ ਮੈਂ ਵਿਦਾ ਕਰਕੇ ਆਵਾਂ। ਗੁਰੂ ਨਾਨਕ ਸਾਹਿਬ ਕਹਿੰਦੇ ਜਾ ਭਾਈ ਕਰਿਆ। ਐਦਾਂ ਬਾਹਰ ਹੋਏ ਜਦੋਂ ਦੇਖਿਆ ਜਾ ਕੇ ਪਤਾ ਹੀ ਨਹੀਂ ਲੱਗਿਆ ਉਹ ਫਿਰੰਦਾ ਜੀ ਕਿੱਧਰ ਅਲੋਪ ਹੋ ਗਏ। ਆ ਕਰਕੇ ਪੁੱਛਣਾ ਕਰਦੇ ਆ, ਕਹਿੰਦੇ ਸਤਿਗੁਰੂ ਉਹ ਮਿੰਟਾਂ 'ਚ ਹੀ ਪਤਾ ਨਹੀਂ ਕਿੱਧਰ ਲੰਘ ਗਏ, ਦਿਸਦੇ ਕੋਈ ਨਹੀਂ। ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿੰਦੇ ਕਹਿੰਦੇ ਕੋਈ ਗੱਲ ਨਹੀਂ, ਇਹ ਕਰਤਾਰ ਦੀਆਂ ਖੇਡਾਂ ਨੇ ਮਰਦਾਨਿਆਂ, ਹਲੇ ਸਮਝ ਨਹੀਂ ਆਉਣੀ। ਸੋ ਇਸ ਤਰੀਕੇ ਦੇ ਨਾਲ ਫਿਰ ਭਾਈ ਮਰਦਾਨਾ ਜੀ ਨੂੰ ਉਹ ਰਬਾਬ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਤਰੀਕੇ ਦੇ ਨਾਲ ਫਿਰ ਭਾਈ ਮਰਦਾਨਾ ਜੀ ਤੇ ਕਿਰਪਾ ਕਰਦੇ ਹੈ, ਰਬਾਬ ਦੀ ਬਖਸ਼ਿਸ਼ ਉਹਨਾਂ ਨੂੰ ਹੁੰਦੀ ਹੈ। ਫਿਰ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਚੱਲ ਮਰਦਾਨਿਆ ਹੁਣ ਰਬਾਬ ਚੱਕ, ਛੇੜ ਤਾਰ ਨੂੰ। ਮਰਦਾਨਾ ਜੀ ਨੇ ਰਬਾਬ ਚੱਕੀ, ਬਹਿ ਕੇ ਲੱਗੀ ਵਜਾਵਣ। ਐਸੀ ਵਿਧ ਲੱਗੀ, ਕਹਿੰਦੇ ਐਸੀ ਲਿਵ ਲੱਗੀ ਸਤਿਗੁਰਾਂ ਦੀ, ਇਤਿਹਾਸ ਲਿਖਦਾ ਕਹਿੰਦੇ ਦੋ ਦਿਨ ਤੇ ਦੋ ਰਾਤਾਂ ਲੰਘ ਗਈਆਂ। ਸਤਿਗੁਰਾਂ ਨੇ ਨੇਤਰ ਬੰਦ ਕੀਤੇ ਹੈ, ਸਮਾਧੀ ਲੱਗੀ ਹੈ, ਨਾ ਤਾਂ ਤਾਰ ਰੁਕਦੀ ਹੈ ਤੇ ਨਾ ਹੀ ਸਤਿਗੁਰਾਂ ਦੀ ਅੱਖ ਖੁੱਲਦੀ ਹੈ। ਜਦੋਂ ਮਰਦਾਨਾ ਜੀਆਂ ਨੇ ਵੇਖਿਆ ਵੀ ਦੋ ਦਿਨ ਲੰਘ ਚੁੱਕੇ ਹੈ, ਤੀਜਾ ਅੱਜ ਦਿਨ ਚੜ੍ਹ ਗਿਆ ਹੈ, ਭਾਈ ਮਰਦਾਨਾ ਜੀਆਂ ਨੇ ਕਹਿੰਦੇ ਰਬਾਬ ਰੋਕ ਦਿੱਤੀ। ਇਤਿਹਾਸ ਦੇ ਜਿਵੇਂ ਪੰਨੇ ਲਿਖੇ ਹੈ, ਰਬਾਬ ਰੋਕੀ ਜਦੋਂ ਸਤਿਗੁਰਾਂ ਨੇ ਨੇਤਰ ਖੋਲੇ, ਕਹਿੰਦੇ ਰਬਾਬ ਮਰਦਾਨਿਆ ਕਿੱਦਾਂ ਭਾਈ, ਕੀ ਗੱਲ ਰਬਾਬ ਰੋਕ ਦਿੱਤੀ? ਮਰਦਾਨਾ ਜੀ ਕਹਿੰਦੇ ਕਹਿੰਦੇ ਸਤਿਗੁਰੂ ਦੋ ਦਿਨ ਹੋ ਚੁੱਕੇ ਨੇ, ਤੀਜਾ ਦਿਨ ਚੜ੍ਹ ਗਿਆ, ਦੋ ਰਾਤਾਂ ਲੰਘ ਗਈਆਂ, ਤੁਹਾਨੂੰ ਭੁੱਖ ਪਿਆਸ ਨਹੀਂ ਲੱਗਦੀ? ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਮੈਨੂੰ ਮੈਂ ਤੇ ਦੇਖੀ ਜਾਣਾ ਵੀ ਹੁਣ ਅੱਖਾਂ ਖੋਲੋਗੇ, ਹੁਣ ਚੱਲਾਂਗੇ ਆਪਾਂ ਕਿਤੇ ਪ੍ਰਸ਼ਾਦਾ ਪਾਣੀ ਛਕਾਂਗੇ। ਅਸਲ 'ਚ ਪਤਾ ਕੀ ਸੀ ਗੁਰਮੁਖੋ, ਇਹ ਸਤਿਗੁਰੂ ਬਿਧ ਬਣਾਉਂਦੇ ਸੀ, ਕਿਉਂਕਿ ਜਦੋਂ ਭਾਈ ਮਰਦਾਨਾ ਜੀਆਂ ਇਹ ਕਈ ਵਾਰ ਇਤਿਹਾਸ ਦੇ ਵਿੱਚ ਆਪ ਜੀ ਇਹ ਪ੍ਰਸੰਗ ਸਰਵਣ ਕਰੋਗੇ, ਬਚਨ ਸਰਵਣ ਕਰੋਗੇ, ਭਾਈ ਮਰਦਾਨਾ ਜੀ ਕਿਤੇ ਕਹਿੰਦੇ ਮੈਨੂੰ ਪਿਆਸ ਲੱਗੀ ਹੈ, ਕਿਤੇ ਕਹਿੰਦੇ ਮੈਨੂੰ ਭੁੱਖ ਲੱਗੀ ਹੈ, ਪਰ ਅਸਲ 'ਚ ਕਰਨਾ ਭਲਾ ਸੀ, ਬਿਧ ਬਣਾਉਂਦੇ ਸੀ, ਕਦੇ ਕਿਸੇ ਨੂੰ ਤਾਰਨਾ, ਕਦੇ ਕਿਸੇ ਨੂੰ ਤਾਰਨਾ। ਰਹੋ ਵਿਚਾਰ ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਇਸ ਤਰੀਕੇ ਨਾਲ ਤਾਂ ਬੜਾ ਔਖਾ ਹੈ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਕਹਿੰਦੇ ਇਹ ਤਾਂ ਪਤਾ ਹੀ ਕੋਈ ਨਹੀਂ ਕਿੰਨੇ ਕੁ ਦਿਨ ਆਪਾਂ ਨੂੰ ਇਦਾਂ ਹੀ ਲੰਘ ਜਾਣ। ਮਰਦਾਨਿਆਂ ਜੇ ਤਾਂ ਭੁੱਖ ਸਹਿ ਸਕਦਾ ਹੈ, ਅੱਗੇ ਸਮਾਂ ਹੋਰ ਵੀ ਕਰੜਾ ਆਉਣਾ ਭਾਈ, ਜੇ ਤਾਂ ਭੁੱਖ ਸਹਿ ਸਕਦਾ ਹੈ, ਪਿਆਸ ਸਹਿ ਸਕਦਾ ਹੈ, ਹੋ ਸਕਦਾ ਹੈ ਅੱਗੇ ਜਾ ਕੇ ਨੰਗ ਭੁੱਖ ਸਹਿਣੀ ਪਵੇ, ਤਕੜਾ ਹੋ ਕੇ ਜੇ ਤਾਂ ਨਾਲ ਤੁਰ ਸਕਦਾ ਹੈ ਤਾਂ ਤਾਂ ਰਹਿ ਲੈ, ਨਹੀਂ ਫਿਰ ਆਪਣੇ ਘਰ ਜਾ ਸਕਦਾ ਹੈ।
ਭਾਈ ਮਰਦਾਨਾ ਜੀ ਕਹਿੰਦੇ ਮੈਨੂੰ ਤਾਂ ਤੁਹਾਡਾ ਹਾਲ ਚਾਲ ਪੁੱਛਣ ਭੇਜਿਆ ਸੀ ਤੁਹਾਡੇ ਪਿਤਾ ਨੇ, ਤੇ ਤੁਹਾਡੇ ਫਿਰ ਵੀ ਮੇਰੇ ਤੋਂ ਰਿਹਾ ਨਹੀਂ ਗਿਆ, ਪ੍ਰੇਮ ਦਾ ਬੱਝਾ ਮੈਂ ਰਹਿ ਗਿਆ ਸਾਂ, ਪਰ ਆਹ ਕੰਮ ਬਾਹਲਾ ਔਖਾ ਹੈ। ਕਹਿੰਦੇ ਦੋ ਦੋ ਦਿਨ ਕਹਿੰਦੇ ਬਿਨਾਂ ਲੰਗਰ ਪਾਣੀ ਤੋਂ ਪ੍ਰਸ਼ਾਦੇ ਤੋਂ ਥੋੜੀ ਰਿਹਾ ਜਾਂਦਾ। ਇੱਥੇ ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਫਿਰ ਤੂੰ ਜੇ ਜਾਣਾ ਜਾ ਸਕਦਾ ਹੈ, ਐਦਾਂ ਕਰੀਂ ਆਹ ਜਿਹੜੀ ਰਬਾਬ ਹੈ ਨਾ ਇਹ ਬੇਬੇ ਨਾਨਕੀ ਜੀਆਂ ਨੂੰ ਸੌਂਪ ਜਾਈਂ। ਕਹਿੰਦੇ ਨਮਸਕਾਰ ਕਰਕੇ ਕਹਿੰਦੇ ਸਤਿਗੁਰਾਂ ਨੂੰ ਭਾਈ ਮਰਦਾਨਾ ਜੀ ਚੱਲ ਪੈਂਦੇ ਆ। ਪਹੁੰਚੇ ਬੇਬੇ ਨਾਨਕੀ ਜੀਆਂ ਦੇ ਪਾਸ, ਪਹੁੰਚ ਕਰਕੇ ਆ ਕੇ ਸਤ ਕਰਤਾਰ ਕੀਤਾ। ਬੇਬੇ ਨਾਨਕੀ ਜੀਆਂ ਨੇ ਬੜਾ ਚਾਅ ਕੀਤਾ, ਬੜੇ ਦਿਨਾਂ ਬਾਅਦ ਆਇਆ ਮਰਦਾਨਿਆ। ਆ ਕੇ ਲੰਗਰ ਪਾਣੀ ਛਕਾਇਆ, ਆਓ ਭਗਤ ਕੀਤੀ। ਤੇ ਇਤਨੇ ਨੂੰ ਭਾਈਆ ਜੈ ਰਾਮ ਜੀ ਵੀ ਆ ਗਏ। ਤੇ ਇਹ ਚੱਲਣ ਲੱਗੇ ਸੀ ਭਾਈ ਮਰਦਾਨਾ ਜੀ, ਬੇਬੇ ਨਾਨਕੀ ਜੀ ਵੈਰਾਗ ਕਰਨ ਲੱਗ ਪਏ। ਕਹਿੰਦੇ ਮੇਰੇ ਵੀਰ ਨੂੰ ਕੱਲਿਆਂ ਛੱਡ ਕੇ ਚਲਿਆ ਗਿਆ, ਪਹਿਲਾਂ ਤੂੰ ਇੱਥੇ ਸੀ, ਇਹ ਲੱਗਦਾ ਸੀ ਵੀ ਚਲੋ ਇਹਨਾਂ ਨੇ ਬਹੁਤੀ ਦੂਰ ਨਹੀਂ ਕਿਤੇ ਜਾਣਾ, ਹੁਣ ਇਕੱਲੇ ਨੇ ਪਤਾ ਨਹੀਂ ਕਿੱਧਰ ਦਾ ਕਿੱਧਰ ਲੰਘ ਜਾਣ, ਤੂੰ ਖਬਰ ਦਿੰਦਾ ਰਹਿਣਾ ਸੈਂ। ਤੇਰੇ ਤੋਂ ਇਹ ਉਮੀਦ ਸੀ ਵੀ ਚਲੋ ਹੁਣ ਪਿੰਡੋਂ ਕੋਈ ਆਇਆ, ਉਹ ਨਾਨਕ ਦੀ ਖਬਰ ਦਿੰਦਾ ਰਹੇਗਾ, ਮੇਰੇ ਵੀਰ ਦੀ ਖਬਰ ਦਿੰਦਾ ਰਹੇਗਾ, ਤੇ ਹੁਣ ਤੂੰ ਵੀ ਸਾਥ ਛੱਡ ਕੇ ਚੱਲਿਆ। ਕਹਿੰਦੇ ਇਤਿਹਾਸ ਲਿਖਦਾ, ਕਹਿੰਦੇ ਬੇਬੇ ਨਾਨਕੀ ਜੀ ਵੈਰਾਗ ਕਰਨ ਲੱਗ ਪਏ। ਭਾਈਆ ਜੈ ਰਾਮ ਜੀ ਆਏ, ਵੇਖਿਆ, ਆ ਕਰਕੇ ਪੁੱਛਣਾ ਕੀਤਾ, ਕਹਿੰਦੇ ਕੀ ਗੱਲ ਹੋਈ, ਆਪ ਜੀ ਅੱਖਾਂ ਦੇ ਵਿੱਚੋਂ ਨੀਰ ਕਿਉਂ ਬਹਾ ਰਹੇ ਹੋ? ਤੇ ਉਹ ਜਿਹੜੀ ਤੁਲਸਾ ਸੀ ਬੇਬੇ ਨਾਨਕੀ ਜੀਆਂ ਦੀ ਦਾਸੀ, ਜਿਹੜੀ ਘਰ ਦੇ ਵਿੱਚ ਕੰਮ ਕਰਦੀ ਸੀ, ਤੁਲਸਾ ਨਾਮ ਇਤਿਹਾਸ ਵਿੱਚ ਆਇਆ। ਤੇ ਉਹ ਕਹਿੰਦੇ ਜਵਾਬ ਦਿੰਦੀ ਹੈ ਵੀ ਇਸ ਆਹ ਕਾਰਨ ਹੈ ਭਾਈ ਮਰਦਾਨਾ ਜੀ ਕਹਿੰਦੇ ਅਸੀਂ ਵਾਪਸ ਜਾਣਾ ਹੈ, ਸਾਡੇ ਤੋਂ ਭੁੱਖ ਪਿਆਸ ਹੈ ਜਿਹੜੀ ਉਹ ਸਹਿ ਨਹੀਂ ਹੁੰਦੀ। ਤੇ ਭਾਈ ਮਰਦਾਨਾ ਜੀ ਇਤਨੇ ਨੂੰ ਬੋਲਦੇ ਆ, ਕਹਿੰਦੇ ਦੇਖੋ ਜੀ ਨਾਨਕ ਜੀ ਤਾਂ ਹੋ ਗਏ ਆ ਕਰਤਾਰ ਦੇ, ਉਹਨਾਂ ਨੂੰ ਤਾਂ ਪਤਾ ਨਹੀਂ ਭੁੱਖ ਪਿਆਸ ਲੱਗਦੀ ਹੈ ਕਿ ਨਹੀਂ ਲੱਗਦੀ, ਪਰ ਅਸੀਂ ਤਾਂ ਆਮ ਆਦਮੀ ਆ, ਸਾਨੂੰ ਤਾਂ ਭੁੱਖ ਪਿਆਸ ਲੱਗਦੀ ਹੈ ਨਾ, ਉਹ ਤਾਂ ਨਾ ਪ੍ਰਸ਼ਾਦਾ ਪਾਣੀ ਨਾ ਕੁਛ ਹੋਰ। ਭਾਈਆ ਜੈ ਰਾਮ ਜੀ ਇਤਿਹਾਸ ਲਿਖਦਾ, ਕਹਿੰਦੇ ਇੱਥੇ ਕਹਿੰਦੇ ਕੋਈ ਗੱਲ ਨਹੀਂ, ਤੂੰ ਏਦਾਂ ਕਰਿਆ ਕਰ, ਤੂੰ ਇੱਥੋਂ ਪ੍ਰਸ਼ਾਦਾ ਛਕ ਜਿਆ ਕਰ, ਪਰ ਤੂੰ ਇੱਥੋਂ ਜਾ ਨਾ, ਗੁਰੂ ਨਾਨਕ ਸਾਹਿਬ ਜੀਆਂ ਦੇ ਕੋਲ ਰਹਿ। ਤੇ ਸਤਿਗੁਰੂ ਸੱਚੇ ਪਾਤਸ਼ਾਹ ਉਸੇ ਤਰੀਕੇ ਦੇ ਨਾਲ ਆਪਣੀ ਲਿਵ ਜੋੜ ਕੇ ਬੈਠੇ ਐ। ਭਾਈ ਮਰਦਾਨਾ ਜੀ ਕਹਿੰਦੇ ਜਦੋਂ ਭਾਈਆ ਜੈ ਰਾਮ ਜੀਆਂ ਨੇ ਇਤਨੀ ਗੱਲ ਆਖੀ ਕਿ ਤੂੰ ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਇੱਥੋਂ ਛਕ ਜਿਆ ਕਰ, ਪਰ ਤੂੰ ਜਾ ਨਾ, ਤੈਨੂੰ ਜੇ ਕੋਈ ਮਾਇਆ ਦੀ ਮਾੜੀ ਮੋਟੀ ਲੋੜ ਹੁੰਦੀ ਹੈ ਉਹ ਵੀ ਲੈ ਜਿਆ ਕਰ।
ਤੇ ਕਹਿੰਦੇ ਦੁਬਾਰਾ ਫਿਰ ਇੱਥੇ ਬੇਬੇ ਨਾਨਕੀ ਜੀਆਂ ਨੇ ਇਤਿਹਾਸ ਦੇ ਵਿੱਚ ਜੋ ਪ੍ਰਸੰਗ ਆਇਆ, ਕਹਿੰਦੇ ਵੀਹ ਰੁਪਏ ਭਾਈ ਮਰਦਾਨਾ ਜੀਆਂ ਨੂੰ ਦਿੱਤੇ। ਕਹਿੰਦੇ ਆ ਲੈ ਜਾ, ਜਾ ਗੁਰੂ ਨਾਨਕ ਸਾਹਿਬ ਦੇ ਪਾਸ ਵਾਪਸ ਚਲਿਆ ਜਾ। ਫਿਰ ਰਬਾਬ ਲੈ ਕੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀਆਂ ਪਾਸ ਆਉਂਦੇ ਐ। ਸੋ ਅੱਗੇ ਦਾ ਪ੍ਰਸੰਗ ਭਾਈ ਆਪਾਂ ਕੱਲ ਨੂੰ ਸਰਵਣ ਕਰਾਂਗੇ, ਸਮਾਂ ਹੋ ਚੁੱਕਿਆ ਹੈ। ਬੇਨਤੀ ਹੈ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਇਤਿਹਾਸ ਨਾਲ ਜੁੜਨਾ ਕਰੀਏ ਜੀ। ਇਸੇ ਤਰੀਕੇ ਦੇ ਨਾਲ ਹੁਣ ਅੱਗੇ ਸਤਿਗੁਰਾਂ ਦੇ ਪ੍ਰਚਾਰਕ ਦੌਰੇ ਵੀ ਸ਼ੁਰੂ ਹੋਣੇ ਹੈ, ਕਥਾ ਸ਼ੁਰੂ ਹੋਣੀ ਹੈ। ਸੋ ਰਲ ਮਿਲ ਕੇ ਆਪਾਂ ਇਤਿਹਾਸ ਵਿਚਾਰਾਂ ਦੀ ਸਾਂਝ ਪਾਈਏ। ਅੱਜ ਵੀ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਧੰਨਵਾਦ ਹੈ ਸੰਗਤਾਂ ਦਾ। ਸੋ ਆਓ ਹੁਣ ਸਮਾਪਤੀ ਦਾ ਸਮਾਂ ਹੈ, ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ ਜੀ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਅਰਦਾਸ ਬੇਨਤੀ ਪਾਵਨ ਹੁਕਮ, ਫੇਰ ਸਤਿਨਾਮ ਵਾਹਿਗੁਰੂ ਕਰਦੇ ਆਂ। ਘਰੋਂ ਘਰੀ ਚਾਲੇ ਪਾਉਣੇ ਐ ਤੇ ਚਾਹ ਪਾਣੀ ਦਾ ਲੰਗਰ ਭਾਈ ਸਾਰਿਆਂ ਨੇ ਛਕ ਕੇ ਜਾਣਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।